ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਗਰ ਬੱਚੀ ਤੇ ਵਾਜਬ ਰੇਟ ਦੇ ਵਿੱਚ ਬੈਠ ਦਿਖਾਉਣੀ ਹੈ, ਚੰਗਾ ਦੁੱਧ ਪਾਉਣ ਵਾਲੀ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਕਰਨੈਲ ਸਿੰਘ ਹੈ ਜੀ, ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਤਹਿਸੀਲ ਹੈ।
ਠੀਕ ਆ, ਆਪਣਾ ਨੈਸ਼ਨਲ ਹਾਈਵੇ ਨਾਕੇ ਦੇ ਕੋਲੋਂ ਸਾਹਮਣੇ ਰਾਹ ਉਤਰਦਾ, ਬੀਲੇ ਵਾਲੀ ਸਾਈਡ ਨੂੰ ਰਹਿ ਗਿਆ ਹਨਾ।
ਹਾਂਜੀ ਹਾਂਜੀ ਹਾਂ, ਬਿਜਲੀ ਵਾਲੀ ਸਾਈਡ ਤੇ ਮੇਨ ਰੋਡ ਤੇ ਘਰ ਆਪਣਾ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
77197 35416।
77197 35416।
35416। 16।
ਜਿਹੜੀ ਆਪਾਂ ਇਹ ਬੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਵੀਰੇ, ਇਹ ਪਰਸੋਂ ਸੂਈ ਆ 7 ਤਰੀਕ ਨੂੰ ਰਾਤ ਨੂੰ 10 ਵਜੇ।
7 ਤਰੀਕ ਨੂੰ ਸ਼ਾਮ ਨੂੰ।
ਹਾਂਜੀ, ਸ਼ਾਮ ਨੂੰ।
ਅੱਜ ਹੋਈ ਆ 9, ਤੀਜਾ ਦਿਨ ਬਣਦਾ।
ਅੱਜ ਤੀਜਾ ਦਿਨ ਹੈ ਜੀ ਅੱਜ ਹਿਸਾਬ ਨਾਲ।
ਬੱਚਾ ਇਹ ਨਹੀਂ ਕੀ ਦਾ?
ਬੱਚੀ ਹੈ ਜੀ ਇਹ, ਬੱਚੀ ਬਹੁਤ ਚੰਗੇ ਟੀਕੇ ਦੀ ਜਾਂਦੀ, ਐਂ ਤਾਂ ਪੱਕਾ ਪਤਾ ਨਹੀਂ ਵੀ ਕਿਹੜੇ ਦੀ ਆ ਵਾ।
ਠੀਕ ਹੈ,
ABS ਦਾ ਟੀਕਾ ਲੱਗਿਆ ਡਾਕਟਰ ਦੇ ਦੱਸਣ ਦੇ ਹਿਸਾਬ ਨਾਲ।
ਠੀਕ ਹੈ। ABS ਦਾ ਸੀਮਨ, ਬੱਚੀ ਬੜੀ ਪਿਆਰੀ ਹੈ ਹਨਾ।
ਹਾਂਜੀ, ਬੱਚੀ ਬਹੁਤ ਚੰਗੀ ਹੈ ਜੀ, ਪੂਰਾ ਵਧੀਆ ਲਵਾਇਆ ਟੀਕਾ।
ਸੋ ਵੀਰੋ ਦਾੜੀ ਨਾਲ ਜਿਵੇਂ ਕਹਿੰਦੇ ਮੁੱਛਾਂ ਵਧੀਆ ਪਈਆਂ। ਤੇ ਬਾਈ ਜੀ ਜੇਰ ਜਰੋਕੇ ਆ,
ਜਮਾ ਗਾਰੰਟੀ ਹੈ ਜੀ ਦੀ ਸਾਰੇ ਕਾਹੇ ਦੀ ਗਾਂ ਦੀ, ਐਨ ਫੁੱਲ ਗਾਰੰਟੀ।
ਦੁੱਧ ਹੁਣ ਚੋਣ ਵਾਲਾ ਕਿੰਨਾ ਬੋਲਾ ਸਟਾਰਟਿੰਗ?
ਹੁਣ ਸਟਾਰਟਿੰਗ ਹੋਊ ਜੀ 17 ਤੋਂ 18 ਕਿਲੋ ਦੇ ਥੱਲੇ।
ਕਹਿੰਦਾ ਭਾ ਜੇ ਕੋਈ ਵੀਰ ਕਹਿੰਦਾ ਮੈਂ ਦੋ ਟਾਈਮ ਮਿਲਣਾ,
ਤੋਲ ਕੇ ਜੀ, ਆਪਣਾ ਚਾਰ ਡੰਗ ਤੋਲ ਕੇ ਲੈ ਜੇ ਕੰਡਾ ਲਾ ਕੇ।
ਬਾਕੀ ਹਲੇ ਤਾਂ ਮੰਨ ਕੇ ਚੱਲ ਦਿਨ ਤੀਜਾ।
ਤੀਜਾ ਦੇਣਾ ਜੀ, ਬੌਲਾ ਹਜੇ ਤਾਂ।
ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਨੇ?
ਪਹਿਲੇ ਸੂਏ ਨੇ 27 ਤੋਂ 28 ਕਿਲੋ ਦੁੱਧ ਦਿੱਤਾ ਜੀ।
27 ਤੋਂ 28 ਕਿਲੋ। ਤੇ ਇਸ ਵਾਰ ਆਪਾਂ ਫਿਰ ਉਮੀਦ ਲਾ ਸਕੇ ਵੀ 30 ਤੋਂ ਪਾਰ ਜਾਊ।
ਇਹ 30 ਤੋਂ ਪਾਰ ਜਾਓ ਜੀ, 34 ਤੋਂ 35 ਕਿਲੋ ਦੁੱਧ ਦੇਣ ਦੀ ਉਮੀਦ ਹੈ ਪੂਰੀ।
ਕਹਿੰਦਾ ਭਾਵੇਂ ਲੈਣ ਵਾਲਾ 30 ਮੰਨ ਕੇ ਲੈ ਲੇ।
30 ਤਾਂ ਪੂਰਾ ਖੁਸ਼ ਹੋ ਕੇ ਚੋਲੂ। ਹਾਂਜੀ ਹਾਂ, 30 ਮੰਨ ਕੇ ਪੂਰਾ ਖੁਸ਼ ਹੋ ਕੇ ਲੈ ਜੀ।
ਤੇ ਇੱਕ ਜਿਹੜਾ ਨੁਕਸ ਹੈ ਇਹਦੀ ਸਾਫ ਜਿਹੀ ਉਤਰੀ ਵੀ ਹੈ ਨਾ,
ਇਹ ਮਾਮੂਲੀ ਜਿਹੀ ਪਹਿਲਾਂ ਹੀ ਛੋਟੀ ਹੁੰਦੀ ਦੀ ਆ, ਦਬੀ ਵੀ ਆ ਛੋਟੀ ਹੁੰਦੀ ਬੱਚੀ ਦੀ, ਕੋਈ ਡਾਕਟਰ ਨਹੀਂ।
ਠੀਕ ਹੈ, ਦਵੀ ਵੀ ਹੈ। ਤੇ ਫਿਰ ਇਹ ਚੀਜ਼ ਦਾ ਰੇਟ ਵੀ ਬਟਾ ਪਊਗਾ।
ਹਾਂਜੀ, ਉਹ ਆਪਣਾ ਰੇਟ ਵੀ ਓਨਾ ਹੀ ਹੈ।
ਕੀ ਰੱਖਿਆ ਰੇਟ ਆਪਾਂ ਇਹਦਾ?
ਰੇਟ ਇਹਦਾ ਕਰਨ ਕਰਾਉਣ ਨੂੰ 85 ਕਰਾ ਲਓ, 90 ਕਰਾ ਲਓ, ਪਰ 80 ਚੋਂ ਮਾਨਤਾਨ ਕਰ ਦੇਂਗੇ।
ਠੀਕ ਹੈ, ਹਾਂ ਨਾ ਜੀ ਆਪਾਂ
ਹਾਂ ਨਾ, ਬਸ ਮਾਨਤਾਨ ਕਰ ਦੇਂਗੇ 80 ਚੋਂ, ਹਾਂ ਨਾਲ ਹੀ।
80 ਚੋਂ ਮਾਨਤਾਨ ਹੋ ਜਾਊਗਾ ਵੀ ਜਿਹੜਾ ਆ ਗਿਆ ਦੇ ਕੇ ਤੋਰਾਂਗੇ ਜਮਾ।
ਹਾਂਜੀ ਹਾਂ, ਮਾਨਤਾਨ ਕਰ ਦੇਂਗੇ, ਦੇ ਕੇ ਤੋਰਾਂਗੇ ਜੀ, ਜਮਾ ਮੋੜ ਦੇ ਨਹੀਂ।
ਤੋਰੀ ਵੀਰ ਬਾਹਰ ਨੂੰ। ਸੋ 80,000 ਦੇ ਵਿੱਚ ਤੁਹਾਨੂੰ 30 ਕਿਲੋ ਤੋਂ ਪਾਰ ਦੁੱਧ ਪਾਉਣ ਵਾਲੀ ਬੈੜ ਮਿਲਦੀ ਪਈ ਆ। ਕੱਲਾ ਸਾਂਪ ਵਾਲਾ ਹੁੱਡਾ ਜਾਂ ਸੱਜੇ ਪਾਸੇ ਵਾਲਾ ਇਹਦਾ ਬੈਠਾ ਵਾ ਬਹਿਣੀ ਵਾਲਾ। ਤੇ ਬੱਚੀ ਦੇਖੋ ਯਾਰ ਬੜੀ ਪਿਆਰੀ ਹੈ ਪਿੱਛੇ, 25-30 ਹਜ਼ਾਰ ਦੇ ਬੱਚੀ ਹੈ ਪਿੱਛੇ, ਤੇ ਬਾਕੀ ਨਾਲੇ ਦੁੱਧ। ਸੋ ਦੇਖੋ ਨਾਲੇ ਪੁੰਨ ਨਾਲੇ ਫਲੀਆਂ, ਉਹੀ ਚੀਜ਼ਾਂ ਜਦੋਂ ਤੁਹਾਨੂੰ ਦਿਖਾਉਣੇ ਪਏ ਆ। ਮੂੰਹ ਮੱਥਾ, ਫੇਸ ਕੁਆਲਿਟੀ, ਕੱਦ ਕਾਠ ਤੇ ਲੇਵਾ ਦੇਖੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ 12:30 ਪੌਣੇ 1 ਦਾ ਟਾਈਮ ਆ। ਹਲੇ ਤਾਂ ਮੰਨ ਕੇ ਚੱਲੋ ਇਹ 65 ਤੋਂ 70% ਹਵਾਨਾ ਦਿਖਾਈ ਦਿੰਦਾ, ਕਿਉਂਕਿ ਸਾਊਂਡ ਦਾ ਫਿਰ ਵੀਰੇ ਜਮਾ ਫਸ ਜਾਂਦੀ ਹੂੰ।
ਹਾਂਜੀ ਹਾਂ, ਬਹੁਤ ਵਧੀਆ ਬਣਦੀ ਹੈ, ਪੂਰੀ ਵਧੀਆ। ਬਾਕੀ ਚੋਣ ਚੂਣ ਬਹੁਤ ਵਧੀਆ,
ਠੀਕ ਹੈ, ਚਾਹੇ ਹੱਥੀ ਚੋਲੋ ਮਸ਼ੀਨੀ ਦੋਨੋਂ ਟਾਈਮ ਨੇ।
ਹੱਥੀਂ ਚੋਲੋ ਜਿਵੇਂ ਮਰਜ਼ੀ ਚੋਲੋ ਬਾਈ। ਬਾਕੀ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ।
ਸੋ ਵੀਰੋ ਧਾਰਾਂ ਦੇਖੋ ਜਮਾ ਕਿਆ ਬਾਤਾਂ, ਮੋਟਾ ਮੋਟਾ ਝੋਣਾ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਝੋਣ ਚਵਾ ਦੀ, ਤੇ ਵੈੜ ਵੀ ਦੇਖੋ ਉਤਰਨ ਲੱਗ ਗਈ ਜਮਾ। ਮਗਰ ਥੋੜਾ ਮਾਰਦੀ ਵੀਰ ਧਾਰਾਂ।
ਸੋ ਚਵਾਈ ਦੀ ਬਿਲਕੁਲ ਇੱਕ ਨੰਬਰ ਆ। ਕੋਈ ਵੀਰ ਮੰਨ ਕੇ ਚਲੋ ਭੂਰ ਸਾਰਲਾ ਨਹੀਂ, ਕੋਈ ਹੋਰ ਨਹੀਂ। 80,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਮਗਰ ਬੱਚੀ ਆ, ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। 18 ਲੀਟਰ ਦੁੱਧ ਜਮਾ ਨੈਟ ਹਾਜ਼ਰ, ਖੋਲ ਦੇ ਲੈਣਾ ਬਸ, ਕੋਈ ਦਿੱਕਤ ਨਹੀਂ। ਧਾਰ ਆਪਾਂ ਮਾਰ ਕੇ ਦਿਖਾਤੀਆਂ, ਮਗਰ ਬੱਚੀ ਆ। ਤੇ ਬਾਈ ਜੀ ਨੰਬਰ ਬੋਲ ਜੀ ਆਪਣਾ ਦੁਬਾਰੇ।
7719735416।
77197 35416, ਪਿੰਡ ਹਿੰਮਤਪੁਰਾ, ਖੇਤਾਂ 'ਚ ਆ ਗਿਆ ਵੀਰ ਦੀ ਰਹਿਸ।
35416। ਹਿੰਮਤਪੁਰਾ।
ਮਗਰ ਬੱਚੀ, ਸੂਈ ਸੋਏ ਬੈਠ ਦਿਖਾਤੀ, 80 ਚੋਂ ਨਰਮ ਹੋ ਜੂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।